ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੋਸਿਆ ਜਾ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ bikram majithia ਅਤੇ bikram majithia ਦੇ ਪਰਿਵਾਰਕ ਮੈਂਬਰਾਂ ਵੱਲੋਂ, ਖਾਸ ਕਰਕੇ ਉਹਨਾਂ ਦੀ ਧਰਮ ਪਤਨੀ ਗਨੀਵ ਕੌਰ ਮਜੀਠੀਆ ਹਾਲੇ ਵੀ ਕਹਿ ਰਹੀ ਹੈ ਕਿ ਮੇਰੇ ਪਤੀਦੇਵ bikram majithia ਨਿਰਦੋਸ਼ ਨੇ, ਬੇਕਸੂਰ ਨੇ, ਜਾਣ ਬੁੱਝ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੱਡੀ ਕਾਰਵਾਈ bikram majithia ਅਤੇ ਮੇਰੇ ਪਰਿਵਾਰਕ ਮੈਂਬਰਾਂ ਤੇ ਕੀਤੀ ਗਈ।
ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਨਾ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ bikram singh majithia ਜੇਲ੍ਹ ਦੇ ਵਿੱਚ ਚੀਕਾਂ ਮਾਰਦੇ ਨੇ। Bikram singh majithia ਦਾ ਪਰਿਵਾਰ, ਉਹਨਾਂ ਦੀ ਪਤਨੀ ਕਹਿੰਦੀ ਹੈ, ਮੇਰਾ ਜਿਹੜਾ ਹਸਬੈਂਡ ਹੈ bikram majithia, ਉਹਦੇ ਖਿਲਾਫ ਸਿਆਸੀ ਬੁਨਿਆਦਾਂ ਤੇ ਕੇਸ ਬਣਾਏ ਗਏ ਨੇ ਤੇ ਉਹਨਾਂ ਨੇ ਕੋਈ ਵੀ ਇਸ ਤਰ੍ਹਾਂ ਦਾ ਜੁਰਮ ਨਹੀਂ ਕੀਤਾ ਕਿ ਉਹਨਾਂ ਨੂੰ ਜੇਲ੍ਹ ਦੇ ਵਿੱਚ ਪਾਇਆ ਜਾਏ। ਦੂਸਰੀ ਤਰਫ ਸੀਐਮ ਪੰਜਾਬ ਨੇ, ਵਿਜੀਲੈਂਸ ਡਿਪਾਰਟਮੈਂਟ ਨੇ ਪੱਕੇ ਹੱਥ ਪਾਏ ਨੇ bikram singh majithia ਨੂੰ ਤੇ bikram singh majithia ਦਾ ਜੇਲ੍ਹ ਚੋਂ ਬਾਹਰ ਆਉਣਾ ਬਹੁਤ ਹੀ ਜ਼ਿਆਦਾ ਮੁਸ਼ਕਲ ਹੈ। ਕੀ ਮਾਮਲਾ ਹੈ, ਸਾਰਾ ਕੁਝ ਜਾਣਾਂਗੇ ਅੱਜ ਦੀ ਵੀਡੀਓ 'ਚ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੋਸਿਆ ਜਾ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ bikram majithia ਅਤੇ bikram majithia ਦੇ ਪਰਿਵਾਰਕ ਮੈਂਬਰਾਂ ਵੱਲੋਂ, ਖਾਸ ਕਰਕੇ ਉਹਨਾਂ ਦੀ ਧਰਮ ਪਤਨੀ ਗਨੀਵ ਕੌਰ ਮਜੀਠੀਆ ਹਾਲੇ ਵੀ ਕਹਿ ਰਹੀ ਹੈ ਕਿ ਮੇਰੇ ਪਤੀਦੇਵ bikram majithia ਨਿਰਦੋਸ਼ ਨੇ, ਬੇਕਸੂਰ ਨੇ, ਜਾਣ ਬੁੱਝ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੱਡੀ ਕਾਰਵਾਈ bikram majithia ਅਤੇ ਮੇਰੇ ਪਰਿਵਾਰਕ ਮੈਂਬਰਾਂ ਤੇ ਕੀਤੀ ਗਈ। ਹਾਲਾਂਕਿ ਚੈਲੰਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ bikram majithia ਨੇ ਕੀਤਾ ਸੀ। bikram majithia ਨੇ ਮੁੱਛਾਂ ਨੂੰ ਤਾਅ ਦਿੱਤੇ, ਪੱਟਾਂ ਤੇ ਥਾਪੀਆਂ ਮਾਰੀਆਂ ਅਤੇ ਇੱਥੋਂ ਤੱਕ ਵੀ ਕਹਿ ਦਿੱਤਾ ਗਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਭਗਵੰਤ ਮਾਨਾ ਤੇਰੀਆਂ ਚੀਕਾਂ ਕਢਵਾ ਦਿਆਂਗਾ। ਲੱਗਦਾ ਹੈ ਕਿ bikram majithia ਭੁੱਲ ਗਏ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਮੁੱਖ ਮੰਤਰੀ ਹੋਣ ਦੇ ਨਾਲ-ਨਾਲ ਉਹਨਾਂ ਦੇ ਕੋਲ ਪੰਜਾਬ ਦਾ ਗ੍ਰਹਿ ਮੰਤਰਾਲਾ ਹੈ। ਜਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਹੱਥ bikram majithia ਦੀਆਂ ਫਾਈਲਾਂ ਲੱਗੀਆਂ ਤਾਂ ਫਿਰ bikram majithia ਦੀਆਂ ਚੀਕਾਂ ਵੀ ਪਈਆਂ ਤੇ bikram majithia ਦੀਆਂ ਚੜ ਭੁੰਡੀਆਂ ਵੀ ਉੱਡੀਆਂ। ਕਹਿੰਦੇ ਨੇ ਕਿ ਰੱਸੀ ਜਲ ਗਈ, ਵਲ ਨਹੀਂ ਗਿਆ। ਹਾਲੇ ਵੀ ਗਨੀਵ ਕੌਰ ਮਜੀਠੀਆ ਵੱਲੋਂ ਕਿਹਾ ਜਾ ਰਿਹਾ ਹੈ ਨਿਰਦੋਸ਼ ਨੇ, ਬੇਕਸੂਰ ਨੇ, ਤੇ ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਚਾਹੇ ਮੇਰੇ ਬੱਚੇ ਗ੍ਰਿਫਤਾਰ ਹੋਣ, ਚਾਹੇ ਮੈਂ ਮੇਰੀ ਗ੍ਰਿਫਤਾਰੀ ਹੋਵੇ, ਲੇਕਿਨ ਅਸੀਂ ਆਪਣੀ ਆਵਾਜ਼ ਨੂੰ ਬੁਲੰਦ ਕਰਦੇ ਰਵਾਂਗੇ। ਅਸੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਇਹ ਆਮ ਆਦਮੀ ਪਾਰਟੀ ਦੇ ਸਮੁੱਚੇ ਲੀਡਰਸ਼ਿਪ ਦੀਆਂ ਜਿਹੜੀਆਂ ਕਮੀਆਂ ਨੇ, ਉਹ ਲੋਕਾਂ ਦੇ ਕੋਲ ਪਹੁੰਚਾਵਾਂਗੇ, ਤਾਂ ਜੋ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਈ ਜਾਵੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੱਡੀ ਕਾਰਵਾਈ ਕਰਨਾ ਸ਼ਲਾਘਾਯੋਗ ਕਦਮ ਮੰਨਿਆ ਗਿਆ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਇਹ ਮੁੱਖ ਮੰਤਰੀ ਦੇ ਕਾਰਜਕਾਲ ਦੇ ਵਿੱਚ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਗਾਰਲਿਕ ਬ੍ਰੈਡ ਮੰਗਣੇ, ਕਦੇ ਪਾਸਤੇ ਮੰਗਣੇ, ਕਦੇ ਨਿਊਡਲ ਤੇ ਕਦੇ ਮੈਗੀਆਂ। ਇਹ ਚੀਜ਼ਾਂ ਉਹਨਾਂ ਨੂੰ ਨਹੀਂ ਮਿਲਦੀਆਂ ਜਿਨ੍ਹਾਂ ਨੇ ਮੇਰੇ ਪੰਜਾਬ ਦੀ ਜਵਾਨੀ ਖਾ ਲਈ, ਜਿਨ੍ਹਾਂ ਨੇ ਮੇਰੇ ਪੰਜਾਬ ਨੂੰ ਲੁੱਟਿਆ ਵੀ, ਕੁੱਟਿਆ ਵੀ, ਘਾਣ ਵੀ ਕੀਤਾ ਤੇ ਦੂਸਰੇ ਪਾਸੇ ਮੋਟਾ ਪੈਸਾ ਵੀ ਕਮਾਇਆ। ਇੱਕ ਚੋਰੀ, ਦੂਸਰਾ ਸੀਨਾ ਚੋਰੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਸਾਨੂੰ ਦੇਸ਼ ਦੇ ਕਾਨੂੰਨ ਤੇ ਮਾਣ ਹੈ ਕਿ bikram majithia ਨੂੰ ਲੰਮਾ ਸਮਾਂ ਸਜ਼ਾ ਹੋਵੇਗੀ। ਹਾਲਾਂਕਿ bikram majithia ਵਾਰ-ਵਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੁਣੌਤੀ ਦੇ ਰਹੇ ਨੇ। ਪੰਜਾਬ ਸਭ ਤੋਂ ਪਹਿਲਾਂ ਮੋਹਾਲੀ ਦੀ ਸਥਾਨਕ ਅਦਾਲਤ ਵਿੱਚ ਜਿਹੜੀ ਹੈ ਚੁਣੌਤੀ ਦਿੱਤੀ ਗਈ। ਲਗਭਗ 16 ਵਾਰ bikram majithia ਦੇ ਕੇਸ ਤੇ ਸੁਣਵਾਈ ਹੋਈ ਮੋਹਾਲੀ ਦੀ ਸਥਾਨਕ ਅਦਾਲਤ ਵਿੱਚ, ਜਦੋਂ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੇ ਪੰਜਾਬ ਸਰਕਾਰ ਅਤੇ ਪੰਜਾਬ ਸਰਕਾਰ ਦੇ ਵਕੀਲਾਂ ਵੱਲੋਂ ਜਦੋਂ 14,000 ਪੰਨਿਆਂ ਦੀ ਰਿਪੋਰਟ ਸਾਹਮਣੇ ਰੱਖੀ ਗਈ, ਤਾਂ ਮੋਹਾਲੀ ਦੀ ਸਥਾਨਕ ਅਦਾਲਤ ਵੱਲੋਂ ਕੋਰੀ ਨਾ ਹੋਈ bikram majithia ਨੂੰ। bikram majithia ਨੇ ਫਿਰ ਦਰਵਾਜ਼ਾ ਖਟਖਟਾਇਆ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ। ਪੰਜਾਬ ਦੀ ਹਰਿਆਣਾ ਦੀ ਹਾਈ ਕੋਰਟ ਨੇ ਸਾਰੀਆਂ ਦਲੀਲਾਂ, ਅਪੀਲਾਂ ਅਤੇ ਤੱਥਾਂ ਤੇ ਗੌਰ ਕੀਤਾ ਤੇ bikram majithia ਨੂੰ ਇਨਕਾਰ ਹੋਇਆ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਤੋਂ। ਹੁਣ ਇੱਕੋ ਹੀ ਕੋਰਟ ਹੈ, ਉਹ ਹੈ ਦੇਸ਼ ਦੀ ਮਾਣਯੋਗ ਅਦਾਲਤ ਸੁਪਰੀਮ ਕੋਰਟ। ਸੁਪਰੀਮ ਕੋਰਟ ਦਾ ਵੀ ਦਰਵਾਜ਼ਾ bikram majithia ਅਤੇ bikram majithia ਦੇ ਪਰਿਵਾਰ ਵੱਲੋਂ ਖੜਕਾ ਦਿੱਤਾ ਗਿਆ ਹੈ। ਉਧਰ ਸੁਪਰੀਮ ਕੋਰਟ ਦੇ ਜੱਜ ਸਾਹਿਬਾਨਾਂ ਵੱਲੋਂ ਜਿਹੜਾ ਹੈ ਇੱਕ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ ਪੰਜਾਬ ਸਰਕਾਰ ਨੂੰ। ਪੰਜਾਬ ਸਰਕਾਰ 4 ਹਫ਼ਤਿਆਂ ਦੇ ਵਿੱਚ ਵਿੱਚ ਪੱਖ ਰੱਖੇਗੀ bikram majithia ਦੇ ਵਿਰੁੱਧ, ਕਿਉਂਕਿ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ ਪੰਜਾਬ ਸਰਕਾਰ ਨੂੰ ਸੁਪਰੀਮ ਕੋਰਟ ਦੇ ਜਸਟਿਸ ਸਾਹਿਬਾਨਾਂ ਵੱਲੋਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੱਚੀਆਂ ਗੋਲੀਆਂ ਨਹੀਂ ਖੇਡੀਆਂ ਹੋਈਆਂ। ਜਿਹੜਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਨਾਗਵਲ ਪਾਇਆ ਹੋਇਆ ਹੈ, Bikram Majithia ਨੂੰ ਉਸ ਨਾਗਵਲ ਦੇ ਵਿੱਚੋਂ ਨਿਕਲਣਾ ਬੇਹੱਦ ਮੁਸ਼ਕਲ ਨਹੀਂ, ਬੇਹੱਦ ਔਖਾ ਵੀ ਹੈ। ਹਾਲਾਂਕਿ ਅੱਡੀ ਚੋਟੀ ਦਾ ਜ਼ੋਰ ਲਗਾਇਆ ਗਿਆ, ਪੂਰਾ ਤਾਮ ਝਾਮ ਝੋਕਿਆ ਗਿਆ ਮੋਹਾਲੀ ਦੀ ਸਥਾਨਕ ਅਦਾਲਤ ਵਿੱਚ ਵੀ, ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚ ਵੀ, ਲੇਕਿਨ Bikram Majithia ਨੂੰ ਰਾਹਤ ਨਹੀਂ ਮਿਲੀ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਹਿ ਦਿੱਤਾ ਸੀ, ਜਦੋਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋ ਰਹੀਆਂ ਸੀ, ਜਦੋਂ ਚੋਣ ਪ੍ਰਚਾਰ ਕਰਨ ਸੀ, ਰੈਲੀ ਕੀਤੀ ਗਈ, ਇਕੱਠ ਕੀਤਾ ਗਿਆ ਹਲਕਾ ਮਜੀਠਾ ਦੇ ਵਿੱਚ ਜਾ ਕੇ, ਕਹਿੰਦੇ ਕਿ Bikram Majithia ਨੂੰ ਜਲਦੀ ਜ਼ਮਾਨਤ ਮਿਲ ਜਾਵੇਗੀ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਾਰਵਾਈ ਕਰਕੇ ਉਸ ਨੂੰ ਪੱਕੇ ਭਾਂਡੇ ਵਿੱਚ ਪਾ ਦਿੱਤਾ ਹੈ। 4 ਹਫ਼ਤਿਆਂ ਦੇ ਵਿੱਚ ਪੰਜਾਬ ਸਰਕਾਰ ਨੂੰ ਆਪਣਾ ਪੱਖ ਪੇਸ਼ ਕਰਨਾ ਪਵੇਗਾ। ਪੱਖ ਰੱਖਣ ਦਾ ਸਮਾਂ ਦੇਸ਼ ਦੀ ਮਾਣਯੋਗ ਅਦਾਲਤ ਸੁਪਰੀਮ ਕੋਰਟ ਵੱਲੋਂ ਦੇ ਦਿੱਤਾ ਗਿਆ ਹੈ। ਜਿਹੜੀਆਂ ਦਲੀਲਾਂ, ਜਿਹੜੀਆਂ ਅਪੀਲਾਂ, ਜਿਹੜੀਆਂ ਫਾਈਲਾਂ ਅਤੇ ਜਿਹੜੇ ਸਬੂਤਾਂ ਦੀ ਗੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਸਰਕਾਰੀ ਵਕੀਲਾਂ ਵੱਲੋਂ ਕੀਤੀ ਜਾ ਰਹੀ ਹੈ Bikram Majithia ਦੇ ਵਿਰੁੱਧ, ਉਹ ਸਾਰੇ ਤੱਥ, ਉਹ ਸਾਰੇ ਸਬੂਤ, ਉਹ ਸਾਰੀਆਂ ਦਲੀਲਾਂ ਅਤੇ ਅਪੀਲਾਂ Bikram Majithia ਦੇ ਵਿਰੁੱਧ 4 ਹਫ਼ਤਿਆਂ ਦੇ ਵਿੱਚ ਪੇਸ਼ ਕੀਤੀਆਂ ਜਾਣਗੀਆਂ, ਕਿਉਂਕਿ 25 ਜੂਨ ਤੋਂ ਲੈ ਕੇ ਹੁਣ ਤੱਕ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਨੇ ਐਜ਼ ਏ ਨਿਆਇਕ ਹਿਰਾਸਤ ਤੇ Bikram Majithia, ਤੇ ਦੂਸਰੇ ਪਾਸੇ 25 ਜੂਨ ਤੋਂ ਬਾਅਦ 11 ਤੋਂ 12 ਦਿਨ ਦਾ ਲਗਾਤਾਰ ਰਿਮਾਂਡ ਚੱਲਿਆ ਸੀ ਪੁੱਛਗਿੱਛ ਨੂੰ ਲੈ ਕੇ। ਜਿਹੜੀਆਂ ਫਾਈਲਾਂ, ਜਿਹੜੇ ਸਬੂਤ ਅਤੇ ਇਵਨ ਦੋ ਜਿਹੜੇ ਹਰਪ੍ਰੀਤ ਸਿੰਘ, ਗੁਰਪ੍ਰੀਤ, I think Harpreet Singh ਜਿਹੜੇ ਗੁਲਾਟੀ ਹੈਗੇ ਨੇ, ਉਹਨਾਂ ਨੂੰ ਵੀ 14 ਦਿਨ ਦੀ ਨਿਆਇਕ ਹਿਰਾਸਤ ਤੇ ਭੇਜ ਦਿੱਤਾ ਹੈ। Bikram Majithia ਦੇ ਸਾਲੇ ਗਜਪਤ ਗਰੇਵਾਲ ਨੂੰ ਜਿਹੜਾ ਹੈ ਸਮਨ ਜਾਰੀ ਨੇ, ਲੁੱਕ ਆਊਟ ਨੋਟਿਸ ਜਿਹੜਾ ਹੈ ਜਾਰੀ ਕਰ ਦਿੱਤਾ ਗਿਆ ਹੈ। ਹਾਲਾਂਕਿ ਉਹਨਾਂ ਨੇ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਹੈ। ਯਾਨੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜੋ ਕੁਝ ਵੀ ਕੀਤਾ ਗਿਆ, ਉਹ ਕਾਬਲੇ ਤਾਰੀਫ ਹੈ, ਉਸ ਦੀ ਪ੍ਰਸ਼ੰਸਾ ਕਰਨੀ ਵੀ ਬਣਦੀ ਹੈ, ਕਿਉਂਕਿ ਪੰਜਾਬ ਦੇ ਲੋਕਾਂ ਦੀ ਮੰਗ ਸੀ ਕਿ ਨਸ਼ਾ ਤਸਕਰਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਬੰਦ ਕੀਤਾ ਜਾਵੇ, ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਦੋਂ ਵੱਡੇ ਮਗਰਮੱਛ ਨੂੰ ਫੜਿਆ Bikram Majithia ਨੂੰ, ਚਰਨਜੀਤ ਸਿੰਘ ਚੰਨੀ ਵੀ ਹੱਕ ਵਿੱਚ ਆਏ, ਪ੍ਰਤਾਪ ਸਿੰਘ ਬਾਜਵਾ, ਕੈਪਟਨ ਅਮਰਿੰਦਰ ਸਿੰਘ, ਸੁਖਪਾਲ ਸਿੰਘ ਖਹਿਰਾ, ਤੇ ਕਹਿੰਦੇ ਮਨੁੱਖੀ ਅਧਿਕਾਰਾਂ ਦਾ ਘਾਣ ਕੀਤਾ ਗਿਆ ਹੈ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਕਿ Bikram Majithia ਹੀ ਇੱਕ ਮਨੁੱਖ ਨੇ, ਬਾਕੀ ਸਾਰੇ ਪੰਜਾਬ ਦੇ ਲੋਕ ਡੰਗਰ ਨੇ।
ਜਿਹੜੇ ਲੋਕਾਂ ਨੇ ਪੰਜਾਬ ਦੀਆਂ ਮਾਵਾਂ, ਭੈਣਾਂ ਅਤੇ ਧੀਆਂ ਦੀਆਂ ਰੰਗ ਬਰੰਗੀਆਂ ਚੁੰਨੀਆਂ ਚਿੱਟੀਆਂ ਕਰ ਦਿੱਤੀਆਂ, ਜਿਨ੍ਹਾਂ ਦੇ ਘਰਾਂ ਦੇ ਵਿੱਚ ਨੌਜਵਾਨਾਂ ਦੇ ਮੌਤ ਦੇ ਸੱਥਰ ਵਿਛੇ, ਜਿਨ੍ਹਾਂ ਦੇ ਵੇਚੇ ਹੋਏ ਨਸ਼ੇ ਦੇ ਕਾਰਨ, ਜਿਨ੍ਹਾਂ ਦੀ ਸਮਗਲਿੰਗ ਦੇ ਕਾਰਨ, ਤੇ ਉਹ ਕਹਿੰਦੇ ਨੇ ਕਿ ਅਸੀਂ ਪਾਸਤੇ ਖਾਣੇ ਨੇ, ਅਸੀਂ ਨਿਊਡਲ ਅਤੇ ਮੈਗੀਆਂ ਖਾਣੀਆਂ ਨੇ ਤੇ ਸਾਨੂੰ ਸਾਰੀਆਂ ਸਹੂਲਤਾਂ ਦਿੱਤੀਆਂ ਜਾਣ, ਕਿਉਂਕਿ ਮੰਗ ਕੀਤੀ ਗਈ ਸੀ ਔਰੰਜ ਸ਼੍ਰੇਣੀ ਦੀ ਤੇ ਔਰੰਜ ਸ਼੍ਰੇਣੀ ਦੇ ਵਿੱਚ ਵੀ bikram majithia ਨੂੰ ਹਾਲੇ ਤੱਕ ਨਹੀਂ ਰੱਖਿਆ ਗਿਆ। ਜਿਹੜਾ ਨਾਗਵਲ ਪੰਜਾਬ ਦੇ ਮੁੱਖ ਮੰਤਰੀ Bhagwant Mann ਵੱਲੋਂ ਪਾਇਆ ਗਿਆ ਹੈ bikram majithia ਨੂੰ, ਉਸ ਨਾਗਵਲ ਦੇ ਵਿੱਚੋਂ ਨਿਕਲਣਾ bikram majithia ਲਈ ਬੇਹੱਦ ਔਖਾ ਹੈ, ਕਿਉਂਕਿ ਜੇਕਰ ਦਲੀਲਾਂ ਅਤੇ ਅਪੀਲਾਂ ਪੇਸ਼ ਕਰ ਦਿੱਤੀਆਂ ਜਾਂਦੀਆਂ ਨੇ, ਸਬੂਤ ਫੈਕਟ ਰੱਖ ਦਿੱਤੇ ਜਾਂਦੇ ਨੇ ਦੇਸ਼ ਦੀ ਮਾਣਯੋਗ ਸੁਪਰੀਮ ਕੋਰਟ ਦੇ ਸਾਹਮਣੇ, ਤਾਂ bikram majithia ਨੂੰ ਲੰਮਾ ਸਮਾਂ ਸਜ਼ਾ ਵੀ।
ਜੀ ਤੇ ਆਹ ਸੀ ਅੱਜ ਦੀ ਵੀਡੀਓ। ਜਿਵੇਂ ਕਿ ਤੁਸੀਂ ਵੇਖਿਆ ਕਿ ਸੀਐਮ ਪੰਜਾਬ ਨੇ bikram singh majithia ਨੂੰ ਪੱਕੇ ਪੈਰੀਂ ਹੱਥ ਪਾਇਆ ਤੇ ਪੱਕੇ ਭਾਂਡੇ ਦੇ ਵਿੱਚ ਪਾਇਆ। ਇਹੀ ਵਜ੍ਹਾ ਕਿ bikram singh majithia, ਉਹਨਾਂ ਦਾ ਪਰਿਵਾਰ ਚੀਕਾਂ ਮਾਰਦੇ ਨੇ ਕਿ ਸਾਡੇ bikram singh majithia ਦੇ ਖਿਲਾਫ ਝੂਠਾ ਕੇਸ ਬਣਾਇਆ ਸੀਐਮ ਪੰਜਾਬ ਨੇ। ਲੇਕਿਨ ਹਾਈ ਕੋਰਟ ਦੇ ਵਿੱਚੋਂ bikram singh majithia ਨੂੰ ਕੋਈ ਵੀ ਰਾਹਤ ਨਹੀਂ ਮਿਲੀ ਤੇ ਆਖਰਕਾਰ bikram singh majithia ਤੇ ਉਹਨਾਂ ਦੇ ਪਰਿਵਾਰ, ਉਹਨਾਂ ਦੇ ਵਕੀਲਾਂ ਨੇ ਫੈਸਲਾ ਕੀਤਾ ਹੈ ਸੁਪਰੀਮ ਕੋਰਟ ਦੇ ਵਿੱਚ ਸੁਪਰੀਮ ਕੋਰਟ ਦਾ ਦਰਵਾਜ਼ਾ ਖਟਖਟਾਉਣ ਦਾ। ਇਹ ਕੇਸ ਸੁਪਰੀਮ ਕੋਰਟ 'ਚ ਲੱਗ ਗਿਆ। ਜਨਵਰੀ ਦੇ ਮਹੀਨੇ 'ਚ ਇਹਦੀ ਸੁਣਵਾਈ ਹੋਏਗੀ ਤੇ bikram singh majithia ਦੀ ਕੋਸ਼ਿਸ਼ ਹੋਏਗੀ ਕਿਸੇ ਵੀ ਤਰ੍ਹਾਂ ਜੇਲ੍ਹੋਂ ਬਾਹਰ ਆ ਜਾਣ, ਮੁੱਛਾਂ ਨੂੰ ਤਾਅ ਦੇਣ ਤੇ ਸੀਐਮ ਪੰਜਾਬ ਨੂੰ ਧਮਕੀਆਂ ਲਾਉਣ। ਲੇਕਿਨ ਸੀਐਮ ਪੰਜਾਬ ਨੇ ਪੱਕੀ ਗੋਲੀਆਂ, ਕੱਚੀ ਗੋਲੀਆਂ ਨਹੀਂ ਖੇਡੀਆਂ, ਉਹਨਾਂ ਨੇ ਪੱਕੀ ਗੋਲੀਆਂ ਖੇਡੀਆਂ ਨੇ। 40,000 ਪੰਨਿਆਂ ਦੀ ਰਿਪੋਰਟ bikram singh majithia ਦੇ ਖਿਲਾਫ ਪੇਸ਼ ਕਰ ਦਿੱਤੀ ਗਈ ਹੈ ਹਾਈ ਕੋਰਟ ਦੇ ਵਿੱਚ। ਉਸ ਰਿਪੋਰਟ ਦੇ ਵਿੱਚ bikram singh majithia ਨੇ ਕਾਲਾ ਪੈਸਾ ਕਿੱਥੋਂ ਬਣਾਇਆ, ਕਿੱਥੇ ਨਸ਼ੇ ਵੇਚੇ, ਕਿੱਥੇ ਅਸਲੇ ਸਪਲਾਈ ਕੀਤੇ, ਪੰਜਾਬ ਦੇ ਲੋਕਾਂ ਨਾਲ ਕੀ ਕੀ ਜ਼ੁਲਮ ਕੀਤੇ, ਕਿੰਨਾ ਪੈਸਾ bikram singh majithia ਦੇ ਅਕਾਊਂਟ ਦੇ ਵਿੱਚ ਮੌਜੂਦ ਹੈ, ਉਹਨਾਂ ਦੇ ਪਰਿਵਾਰ ਮੈਂਬਰਾਂ ਦੇ ਵਿੱਚ ਮੌਜੂਦ ਹੈ। 400 ਤੋਂ ਜ਼ਿਆਦਾ ਬੈਂਕ ਖਾਤਿਆਂ ਦੀ ਪੜਤਾਲ ਕੀਤੀ ਗਈ ਹੈ। bikram singh majithia ਦੇ ਕਰੀਬੀ ਸਾਥੀ ਫੜੇ ਗਏ ਨੇ, ਸ਼ਰਾਬ ਦੀ ਫੈਕਟਰੀਆਂ ਜਿਨ੍ਹਾਂ ਲਾਈਆਂ, bikram singh majithia ਦੇ ਨਾਲ ਲੈਣ ਦੇਣ ਕੀਤਾ ਤੇ ਕਿਸੇ ਵੀ ਸੂਰਤ ਤੇ bikram singh majithia ਨੂੰ ਰਾਹਤ ਨਹੀਂ ਮਿਲ ਸਕਦੀ। ਇਹੀ ਵਜ੍ਹਾ ਹੈ ਕਿ bikram singh majithia ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦੀ ਕੋਸ਼ਿਸ਼ ਕਰਦਾ, ਚੀਕਾਂ ਮਾਰਦਾ, ਜੇਲ੍ਹ ਦੇ ਵਿੱਚ ਪਾਸਤੇ ਮੰਗਦਾ, ਗਾਰਲਿਕ ਬ੍ਰੈਡ ਮੰਗਦਾ, ਲੇਕਿਨ ਸੀਐਮ ਪੰਜਾਬ ਨੇ ਕਿਹਾ ਤੁਸੀਂ ਲੋਕਾਂ ਨੇ ਪੰਜਾਬ ਤੇ ਜ਼ੁਲਮ ਕੀਤਾ, 25 ਸਾਲ ਪੰਜਾਬ ਨੂੰ ਲੁੱਟਿਆ, ਕੁੱਟਿਆ, ਤੁਹਾਨੂੰ ਕਿਸੇ ਵੀ ਸੂਰਤ ਜੇਲ੍ਹ ਦੇ ਵਿੱਚ ਸਹੂਲਤਾਂ ਨਹੀਂ ਦਿੱਤੀਆਂ ਜਾਣਗੀਆਂ, ਬੈਂਗਣਾਂ ਦੀ ਤਰੀ ਖਾਣੀ ਪਏਗੀ। ਤੇ ਹੁਣ ਵੇਖਣਾ ਹੈ ਕਿ ਸੁਪਰੀਮ ਕੋਰਟ bikram majithia ਨੂੰ ਰਾਹਤ ਦਿੰਦੀ ਹੈ ਜਾਂ ਹਾਈ ਕੋਰਟ ਦੀ ਤਰ੍ਹਾਂ ਸੁਪਰੀਮ ਕੋਰਟ ਵੀ bikram majithia ਨੂੰ ਰਾਹਤ ਨਹੀਂ ਦੇਗੀ। ਤੁਸੀਂ ਕੀ ਸੋਚਦੇ ਹੋ ਇਸ ਵੀਡੀਓ ਦੇ ਬਾਰੇ 'ਚ? ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ। ਮਿਲਦੇ ਹਾਂ ਨੈਕਸਟ ਵੀਡੀਓ 'ਚ। ਗੁੱਡ ਬਾਏ, ਅੱਲਾ ਹਾਫਿਜ਼।